ਲੋਕੀ ਲੰਡੂ ਵੰਡ ਰਹੇ ਆ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਕਾਂਗਰਸ ਪਾਰਟੀ ਨੇ ਬੜੀ ਵੱਡੀ ਦੇਸ਼ ਦੇ ਅੰਦਰ ਜਿੱਤ ਪ੍ਰਾਪਤ ਕੀਤੀ ਹੈ, ਪੰਜਾਬ ਦੇ ਅੰਦਰ ਕੀਤੀ ਹੈ ਤੇ ਲੁਧਿਆਣੇ ਦੇ ਅੰਦਰ ਕੀਤੀ ਹੈ। ਅੱਜ ਮੈਂ ਸਮਝਦਾ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਲੁਧਿਆਣੇ ਤੋਂ ਜਿੱਤੇ। ਅੱਜ ਤੁਸੀਂ ਇਹ ਦੇਖੋ, ਪੂਰੇ ਦੇਸ਼ ਦੇ ਅੰਦਰ ਖੁਸ਼ੀਆਂ ਦੀ ਇੱਕ ਲਹਿਰ ਹੈ ਕਿਉਂਕਿ ਅੱਜ ਭਰਮ ਭੁਲੇਖੇ ਦੂਰ ਹੋ ਗਏ ਲੋਕਾਂ ਦੇ। ਜਿਹੜੇ ਉਹ ਲੋਕ ਸੀਗੇ, ਉਹ ਕਦੇ ਧਰਮ ਦੇ ਨਾਂ ਤੇ, ਕਦੇ ਝੂਠੇ ਵਾਅਦਿਆਂ ਦੇ ਨਾਂ ਤੇ, ਕਦੇ ਗਰੰਟੀਆਂ ਜਿਵੇਂ ਟੇਬਲ ਫੈਨ ਵੇਚਦੇ ਹੁੰਦੇ ਆ, ਤੇ ਇਹ ਇਸ ਤਰ੍ਹਾਂ ਮੈਂ ਸਮਝਦਾ ਕਰਕੇ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਉਹਨਾਂ ਨੇ ਸਿਆਸਤ ਕੀਤੀ ਹੈ। ਪਰ ਅੱਜ ਦੇਸ਼ ਦੇ ਲੋਕਾਂ ਨੇ ਇੱਕ ਵੱਖਰਾ ਨਿਖਾਰ ਲਿਆਂਦਿਆ ਦੇਸ਼ ਦੀ ਸਿਆਸਤ ਤੇ। ਅੱਜ ਉਹਨਾਂ ਮਹਾਨ ਉਹ ਜਿਹੜੇ ਸ਼ਹੀਦ ਆ ਸਾਡੇ ਦੇਸ਼ ਦੇ, ਰਾਜਗੁਰੂ, ਸੁਖਦੇਵ, ਭਗਤ ਸਿੰਘ, ਜਿਨ੍ਹਾਂ ਦੀਆਂ ਸ਼ਹਾਦਤਾਂ ਸਦਕਾ ਅੱਜ ਸਾਨੂੰ ਵੋਟ ਦਾ ਅਧਿਕਾਰ ਮਿਲਿਆ। ਅੱਜ ਮੈਂ ਸਮਝਦਾ ਵੋਟ ਦਾ ਸਹੀ ਅਧਿਕਾਰ ਦਾ ਇਸਤੇਮਾਲ ਕਰਕੇ ਉਹਨਾਂ ਨੇ ਇੱਕ ਵੱਡਾ ਇਤਿਹਾਸ ਰਚਿਆ ਤੇ ਇਹ ਇੱਕ ਵੱਡੀ ਗੱਲ ਹੈ ਦੇਸ਼ ਦੇ ਲੋਕ, ਕਿਉਂਕਿ ਸਾਡੇ ਜਿਹੜਾ ਦੇਸ਼ ਦਾ ਗੁਲਦਸਤਾ ਹੈ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਧਰਮਾਂ ਦੇ ਲੋਕ, ਸਾਰੇ ਫਿਰਕਿਆਂ ਦੇ ਲੋਕ, ਚਾਹੇ ਉਹ ਕਿਸਾਨ ਹੈ, ਵਪਾਰੀ ਹੈ, ਕਾਰਖਾਨੇਦਾਰ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਯੂਥ ਹੈ, ਸਾਰੇ ਵਰਗਾਂ ਦੇ ਲੋਕਾਂ ਨੂੰ ਕਾਂਗਰਸ ਪਾਰਟੀ ਹੈ ਜਿਹੜੀ ਨਾਲ ਲੈ ਕੇ ਚੱਲਦੀ ਹੈ।
ਕੀ ਕਹਿਣਾ ਚਾਹੋਗੇ ਵਿਰੋਧੀ ਪਾਰਟੀਆਂ ਜਿਹੜੀ ਕਹਿੰਦੇ ਪਏ ਸੀਗੇ?
ਤੇ ਸਭ ਦਾ ਇਹ ਦੇਖੋ, ਇਹ ਜਿਹੜੇ ਇਹ ਜਿਹੇ ਟੋਟਕੇ, ਜੇ ਰਾਜੇ ਵੜਿੰਗ ਨੇ ਵੱਡਾ ਹਿਰਦਾ ਦਿਖਾਇਆ ਤੇ ਯਾਰ ਵੱਡਾ ਹਿਰਦਾ ਤੁਸੀਂ ਵੀ ਦਿਖਾ ਦਿਓ।
ਬਿੱਟੂ ਜੀ ਵੀ ਨਾਲ ਕਹਿ ਰਹੇ ਸੀਗੇ ਕਿ ਹਾਂਜੀ ਇਹ ਸਮਰਥਨ ਦੇ ਕਾਂਗਰਸੀ ਤੇ ਬਲ ਆ ਗਏ ਜੀ ਇਹ ਕਰਕੇ।
ਵੀ ਉਹ ਤਾਂ ਮਿੰਟ ਲਾਉਂਦੇ ਆ। ਗੱਲ ਇਹ ਆ, ਬਿੱਟੂ ਤਾਂ ਵਿਚਾਰਾ ਬਿੱਟੂ ਨਿਕਲਿਆ ਤੇ ਬਿੱਟੂ ਤੇ ਕੋਈ ਇਤਰਾਜ਼ ਨਹੀਂ, ਉਹ ਕੁਝ ਵੀ ਕਹੇ ਤੇ, ਪਰ ਜੋ ਸ਼ੀਸ਼ਾ, ਅਸਲੀ ਤਸਵੀਰ ਲੁਧਿਆਣੇ ਦੇ ਲੋਕਾਂ ਦੀ, ਦੂਰਅੰਦੇਸ਼ ਸੋਚ ਲੁਧਿਆਣੇ ਦੇ ਲੋਕਾਂ ਨੇ ਦੱਸਤਾ ਕਿ ਲੁਧਿਆਣਾ ਇੱਕ ਬਹੁਤ ਅੱਛੀ ਸੋਚ ਦਾ ਮਾਲਕ ਹੈ। ਰਾਜੇ ਵੜਿੰਗ ਦਾ ਜਿੱਤ ਆਟੋਮੈਟਿਕਲੀ ਜਵਾਬ ਮਿਲ ਗਿਆ ਜਦ ਰਾਜਾ ਵੜਿੰਗ ਦੀ ਜਿੱਤ ਹੋਈ ਕਿ ਕਿਸ ਤਰ੍ਹਾਂ ਲੁਧਿਆਣੇ ਦੇ ਲੋਕ, ਇਹ ਤਾਂ ਕਹਿੰਦੇ ਆ ਬਾਹਰੋਂ, ਮੈਂ ਸਮਝਦਾ ਜੇ ਕੋਈ ਅਸੀਂ ਪੰਜਾਬ, ਪੰਜਾਬੀ, ਪੰਜਾਬੀਅਤ ਦੇ ਮਾਲਕ ਹਾਂ ਤੇ ਅਸੀਂ ਬਾਹਰੋਂ ਆਏ ਤਾਂ ਫਿਰ ਸਵਾਗਤ ਕਰਦੇ ਹਾਂ, ਸਾਡੇ ਮਹਿਮਾਨ ਹੁੰਦੇ ਆ। ਪੰਜਾਬੀਆਂ ਦੀ ਤਾਂ ਮਹਿਮਾਨ ਨਵਾਜ਼ੀ ਵੀ ਨੰਬਰ 1 ਆ ਤੇ ਉਹ ਕਰਕੇ ਦਿਖਾਤੀ। ਜੇ ਉਹ ਕਹਿੰਦੇ ਆ ਤੇ ਇਸੇ ਤਰ੍ਹਾਂ ਵੀ ਸਹੀ, ਤਾਂ ਵੀ ਕੋਈ ਫਰਕ ਨਹੀਂ ਹੈ, ਅਸੀਂ ਪੰਜਾਬੀ ਹਾਂ।
ਹੋਈ ਆ।
ਅੱਜ ਜੋ ਮੈਂਬਰ ਪਾਰਲੀਮੈਂਟ ਦੀਆਂ ਅਸੀਂ ਜੋ ਸੀਟਾਂ ਜਿੱਤੀਆਂ ਨੇ, ਉਹ ਸਾਨੂੰ ਬਿਲਕੁਲ ਇਹ ਫੀਲ ਆ ਰਹੀ ਹੈ ਕਿ ਅਸੀਂ ਸਰਕਾਰ ਹੀ ਬਣਾ ਲਈ ਹੈ ਪੰਜਾਬ ਦੇ ਵਿੱਚ ਆਪਣੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸ਼ਰੇਆਮ ਇਹ ਕਹਿੰਦੇ ਹਾਂ ਕਿ ਹੁਣ ਅਸੀਂ ਵਿਰੋਧੀਆਂ ਨੂੰ ਮਾਤ ਦੇਵਾਂਗੇ ਤੇ ਫੁੱਲ ਮੈਜੋਰਟੀ ਨਾਲ ਪੰਜਾਬ ਦੇ ਵਿੱਚ ਅਸੀਂ ਸਰਕਾਰ ਬਣਾਉਣ ਲਈ ਤਿਆਰ ਬੈਠੇ ਹਾਂ, ਜਦੋਂ ਮਰਜ਼ੀ ਇਲੈਕਸ਼ਨ ਕਰਵਾ ਲਵੇ।
ਤੇ ਕੀ ਕਹਿਣਾ ਚਾਹੋਗੇ, ਵਿਕਾਸ ਜੋ ਲੁਧਿਆਣੇ ਦਾ ਹੈਗਾ ਉਹ ਕਿੱਦਾਂ ਰਫ਼ਤਾਰ ਨਾਲ ਚੱਲੂਗਾ?
ਬਿਲਕੁਲ ਵਧੀਆ ਚੱਲੂਗਾ, ਕਿਉਂਕਿ ਪਹਿਲਾਂ ਤਾਂ ਲੁਧਿਆਣੇ ਵੱਲ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਹੁਣ ਵੜਿੰਗ ਸਾਹਿਬ ਬੜੇ ਹਿੰਮਤੀ ਨੇ, ਮੈਨੂੰ ਲੱਗਦਾ ਲੁਧਿਆਣੇ ਦੀ ਜੋ ਆਵਾਜ਼ ਆ ਉਹ ਗੂੰਜੂਗੀ ਸੰਸਦ 'ਚ। ਠੀਕ ਆ, ਵਿਕਾਸ ਨਹੀਂ ਹੋ ਰਿਹਾ ਸੀ, ਲੋਕੀ ਬੜੇ ਪਰੇਸ਼ਾਨ ਸੀ, ਲੋਕਾਂ ਦੇ ਸਰਕਾਰੀ ਦਫ਼ਤਰਾਂ ਵਿੱਚ ਖੱਜਲ ਖੁਆਰੀ ਹੋ ਰਹੀ ਸੀ, ਰਜਿਸਟਰੀਆਂ ਦੀ ਐਨਓਸੀ ਪਿੱਛੇ ਕਿੰਨੇ ਲੋਕ ਧੱਕੇ ਖਾ ਰਹੇ ਸੀ ਇੱਧਰ ਉੱਧਰ।
ਸੋ ਕਈ ਕਾਰਨ ਸੀ।
ਹੁਣ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਲੁਧਿਆਣਾ ਵਾਸੀਆਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਤੁਸੀਂ ਪੂਰੀ ਤੁਹਾਡਾ ਧੰਨਵਾਦ, ਤੁਸੀਂ ਇਦਾਂ ਖੁੱਲ੍ਹ ਕੇ ਸਾਨੂੰ ਵੋਟਾਂ ਪਾਈਆਂ ਨੇ, ਵੜਿੰਗ ਸਾਹਿਬ ਨੂੰ ਤੁਸੀਂ ਜਿਤਾਇਆ, ਸੋ ਤੁਹਾਡੀਆਂ ਆਸਾਂ ਤੇ ਵੜਿੰਗ ਸਾਹਿਬ ਪੂਰੇ ਖਰੇ ਉਤਰਨਗੇ।
ਕੀ ਕਹਿਣਾ ਚਾਹੋਗੇ, ਅੱਜ ਉਹ ਇੰਨੀ ਭਾਰੀ ਜਿੱਤ ਹੋਈ ਆ?
ਦੇਖੋ, ਇਹ ਤਾਂ ਪਹਿਲਾਂ ਤੋਂ ਤੈਅ ਸੀਗਾ, ਕਿਉਂਕਿ ਜਿਹੜੀ ਲੁਧਿਆਣੇ ਦੀ ਜਨਤਾ ਔਰ ਉਹਨਾਂ ਨੂੰ ਪਤਾ ਹੈਗਾ ਵੀ ਕਾਂਗਰਸ ਪਾਰਟੀ ਜੇ ਵਜੂਦ ਹੈ ਤਾਂ ਪਾਰਟੀ ਕਾਂਗਰਸ ਦਾ ਹੈਗਾ, ਤੇ ਇਹਨਾਂ ਨੂੰ ਕਿਹੜਾ ਪੁੱਛਦਾ ਹੈਗਾ। ਦੇਖ ਲਓ ਤੁਹਾਡੇ ਸਾਹਮਣੇ ਜਨਤਾ ਨੇ ਜਿਹੜੀ ਉਹ ਜਿੱਤ ਹਾਸਲ ਕੀਤੀ ਆ ਆਪ ਤੇ। ਪਰ ਇੱਕ ਗੱਲ ਹੋਰ ਵੀ ਆ ਵੀ ਪਤਾ ਲੱਗ ਗਿਆ ਵੀ ਜਦੋਂ ਜਨਤਾ ਉਹਨਾਂ ਨੂੰ ਨਕਾਰਦੀ ਹੈ ਪਾਰਟੀ ਨੂੰ ਤਾਂ ਉਹ ਇੱਕ ਪਾਸਾ ਕਰ ਦਿੰਦੀ ਹੈ। ਅੱਜ ਬਹੁਤ ਵੱਡੀ ਜਿੱਤ ਆ, ਸਾਨੂੰ ਖੁਸ਼ੀ ਆ ਵੀ ਸਾਡੇ ਹਲਕੇ ਦੇ ਵਿੱਚ ਜਿਹੜੇ ਕੈਂਡੀਡੇਟ ਨੇ ਰਾਜਾ ਵੜਿੰਗ ਜੀ ਭਾਰੀ ਬਹੁਮਤ ਨਾਲ ਜਿੱਤੇ ਨੇ, ਔਰ ਉਹਨਾਂ ਦੇ ਨਾਲ ਸਿਮਰਜੀਤ ਸਿੰਘ ਬੈਂਸ ਦਾ ਵੀ ਬਹੁਤ ਬਹੁਤ ਧੰਨਵਾਦ ਆ, ਬੈਂਸ ਬ੍ਰਦਰ ਦੇ।
ਕੀ ਕਹਿਣਾ ਚਾਹੋਗੇ ਵਿਰੋਧੀਆਂ ਨੂੰ ਜਿਹੜੇ ਕਹਿ ਰਹੇ ਸੀਗੇ ਸਮਰਥਨ ਦੇ ਗਏ ਜੀ ਤੁਹਾਨੂੰ, ਕਹਿੰਦੇ ਸਾਡੇ ਵੱਸ ਦੀ ਰਾਜਨੀਤੀ ਨਹੀਂ ਹੈਗੀ ਆ, ਤੇ ਲੁਧਿਆਣਾ ਤੱਕ?
ਉਹ ਇਹ ਤਾਂ ਹੁਣ ਸਾਰਾ ਕੁਝ ਤੁਹਾਡੇ ਸਾਹਮਣੇ ਆ ਗਿਆ, ਬੋਲਣ ਨਾਲ ਕੁਝ ਨਹੀਂ ਹੁੰਦਾ, ਇਹ ਕਰਕੇ ਦਿਖਾਉਣਾ ਪੈਂਦਾ ਗਾ।
ਉਹਨਾਂ ਨੂੰ ਪੂਰਾ ਜਵਾਬ ਮਿਲ ਗਿਆ ਹੋਊਗਾ ਹੁਣ?
ਦੇਖੋ, ਜਵਾਬ ਪੂਰਾ ਪਬਲਿਕ ਨੇ ਦਿੱਤਾ ਗਾ ਔਰ ਸਾਡੇ ਵਰਗੇ ਮਿਹਨਤੀ ਵਰਕਰ ਨੇ ਜਿਹੜੇ ਇਹਨਾਂ ਨੇ ਸਾਥ ਦਿੱਤਾ ਗਾ, ਔਰ ਬੈਂਸ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਆ ਤੇ ਔਰ ਸਾਰੀ ਟੀਮ ਦਾ ਵੀ ਜਿਨ੍ਹਾਂ ਨੇ ਇਹ ਜਿੱਤ ਪ੍ਰਾਪਤ ਕੀਤੀ ਹੈ।
ਲੱਗਦਾ ਕਿ ਵਿਕਾਸ ਹੋਊਗਾ ਹੁਣ ਲੁਧਿਆਣਾ
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਵੀ ਜੋ ਜੋ ਵਿਕਾਸ ਹੋਣਾਗਾ, ਔਰ ਕਾਂਗਰਸ ਦੇ ਟਾਈਮ ਹੀ ਵਿਕਾਸ ਹੋਇਆਗਾ, ਇਹਨਾਂ ਨੇ ਤਾਂ ਗੱਲਾਂ ਹੀ ਕੀਤੀਆਂ ਨੇ ਔਰ ਗੱਲਾਂ ਨੇ ਸਾਰਿਆਗਾ।
ਹਾਂਜੀ, ਅੱਜ ਕੀ ਕਹਿਣਾ ਚਾਹੋਗੇ?
ਕਾਂਗਰਸ ਦੇ ਵਿੱਚ ਖੁਸ਼ੀ ਦਾ ਮਾਹੌਲ ਆ, ਪੂਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਆ, ਔਰ ਸਭ ਤੋਂ ਜ਼ਿਆਦਾ ਖੁਸ਼ੀ ਸਾਡੇ ਲੁਧਿਆਣਾ ਵਾਸੀਆਂ ਨੂੰ ਆ। ਸਾਡੇ ਰਾਜਾ ਵੜਿੰਗ ਜੀ ਜਿੱਤ ਕੇ ਆਏ ਨੇ। ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ, ਬਿਲਕੁਲ ਉਤਸ਼ਾਹ ਨਹੀਂ ਸੀਗਾ ਜਦ ਤੱਕ ਸਾਡੀ ਕਾਂਗਰਸ ਦੇ ਵਿੱਚ ਜੋ ਹਾਲਾਤ ਇਹਨਾਂ ਨੇ ਸਾਡੇ ਕੀਤੇ ਸੀਗੇ ਕਾਂਗਰਸ ਪਾਰਟੀ ਦੇ ਵੱਡੇ ਲੀਡਰਾਂ ਨੇ, ਜਿੱਦਾਂ ਕਿ ਮੈਂਬਰ ਪਾਰਲੀਮੈਂਟ ਬਿੱਟੂ ਜੀ ਸੀ, ਕਿਸੇ ਦਾ ਕੋਈ ਫੋਨ ਨਹੀਂ ਚੁੱਕਦਾ, ਕਿਸੇ ਦਾ ਕੋਈ ਕੰਮ ਨਹੀਂ ਕੀਤਾ। ਪਰ ਜਦੋਂ ਦੇ ਰਾਜਾ ਵੜਿੰਗ ਜੀ ਆਏ ਆ, ਇਹਨਾਂ ਨੇ ਨਵੀਂ ਜਾਨ ਫੂਕਤੀ ਵਰਕਰਾਂ ਦੇ ਵਿੱਚ। ਸਾਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਵਰਕਰ ਘਰਾਂ ਚੋਂ ਨਿਕਲ ਕੇ ਪਾਰਟੀ ਲਈ ਆਪ ਮੁਹਾਰੇ ਕੰਮ ਕਰਨਗੇ।
ਵਿਕਾਸ ਦੀ ਕਿੱਦਾਂ ਦੀ ਲਹਿਰ ਹੋਊਗੀ ਇਸ ਲੁਧਿਆਣੇ ਦੇ ਵਿੱਚ?
ਦੇਖੋ ਜੀ, ਜੋ ਸਾਡੇ ਐਮਪੀ ਸਾਹਿਬ ਨੇ ਕਿਹਾ ਵਾ ਸਾਨੂੰ ਵੀ ਸਾਨੂੰ ਇੱਥੇ ESI hospital ਦੀ ਵੀ ਗੱਲ ਕੀਤੀ ਗਈ ਆ, ਉਹ ਵੀ ਲਿਆ ਕੇ ਦੇਣਗੇ, ਜਾਂ ਹੋਰ ਵਪਾਰੀ ਵਰਗ ਦਾ ਵੀ ਵੱਧ ਤੋਂ ਵੱਧ ਖਿਆਲ ਰੱਖਿਆ ਜਾਏਗਾ।
ਤੇ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਲੁਧਿਆਣਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ। ਜਿੰਨੇ ਵਰਕਰਾਂ ਨੇ ਕੰਮ ਕੀਤਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਰਾਜਾ ਵੜਿੰਗ ਜੀ ਨੂੰ ਮੈਂਬਰ ਪਾਰਲੀਮੈਂਟ ਬਣਾਇਆ। ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ, ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਤਾਂ ਪੂਰਾ ਲੋਕਾਂ ਨੇ ਜਵਾਬ ਦੇਤਾ ਹੈ।
ਜਿਹੜੀਆਂ ਗੱਲਾਂ ਮਹੀਨਾ ਸਵਾ ਮਹੀਨਾ ਬਿਨਾਂ ਕਿਸੇ ਸਿਰ ਪੈਰ ਤੋਂ ਵਿਰੋਧੀਆਂ ਨੇ ਮਾਰੀਆਂ, ਚਾਹੇ ਝਾੜੂ ਆ, ਚਾਹੇ ਉਹ ਬੀਜੇਪੀ ਆ, ਅਕਾਲੀ ਦਲ ਆ, ਵੋਟਰ ਨੇ ਜਵਾਬ ਦਿੱਤਾ, ਮੈਂਡੇਟ ਦਿੱਤਾ। ਸੋ ਅਸੀਂ ਜਿਹੜੀ ਗੱਲ ਕਹੀ ਸੀ ਮਾਨਚੈਸਟਰ ਆਫ ਇੰਡੀਆ, ਇਹਦੀ ਡਿਵੈਲਪਮੈਂਟ ਵਾਸਤੇ ਰਾਜਾ ਵੜਿੰਗ ਬੱਬਰ ਸ਼ੇਰ ਬਣ ਕੇ ਲੋਕ ਸਭਾ ਦੇ ਵਿੱਚ ਗੂੰਜੂਗਾ। ਵੋਟਰ ਨੇ ਟਰਸਟ ਕੀਤਾ ਉਹਦੇ ਤੇ। ਮੈਂ ਵੋਟਰ ਦਾ ਸਿਰ ਝੁਕਾ ਕੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ।
ਮੈਨੂੰ ਬਹੁਤ ਖੁਸ਼ੀ ਹੈ ਜੀ ਕਿ ਮੇਰੇ ਪਾਪਾ ਨੂੰ ਲੁਧਿਆਣਾ ਦੇ ਲੋਕਾਂ ਨੇ ਇੰਨਾ ਵਿਸ਼ਵਾਸ ਜਤਾਇਆ ਪਾਪਾ ਤੇ, ਤੇ ਪਾਪਾ ਨੂੰ ਇੱਥੋਂ ਜਿੱਤ ਪ੍ਰਾਪਤ ਕਰਾ ਕੇ ਭੇਜਿਆ ਤੇ ਪਾਪਾ ਨੂੰ ਇੰਨਾ ਮਤਲਬ ਇੰਨਾ ਲਾਇਕ ਸਮਝਿਆ ਕਿ ਪਾਪਾ ਉਹਨਾਂ ਦੀ ਹੱਕਾਂ ਦੀ ਲੜਾਈ ਲੜ ਸਕਦੇ ਆ ਪਾਰਲੀਮੈਂਟ 'ਚ। ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਪਾਪਾ ਨੂੰ ਜਿਤਾ ਕੇ।
ਕੰਪੇਨਿੰਗ ਤੇ ਜਾਂਦੇ ਕਿਸ ਤਰ੍ਹਾਂ ਲੱਗਦਾ ਸੀਗਾ ਇੰਨੇ ਲੋਕਾਂ ਨੂੰ ਸਮਝਾ ਪਾਣਾ?
ਬਹੁਤ ਅੱਛਾ ਲੱਗਦਾ ਸੀ, ਐਂ ਲੱਗਦਾ ਸੀ ਜਿਵੇਂ 2012 'ਚ ਅਸੀਂ ਪਹਿਲੀ ਵਾਰੀ ਗਿੱਦੜਬਾਹਾ ਦਾ ਮਾਹੌਲ ਸੀ ਤੇ ਓਨਾ ਕੁ ਪਿਆਰ ਮਿਲਦਾ ਸੀ ਲੁਧਿਆਣੇ ਦੇ ਲੋਕਾਂ ਤੋਂ ਤੇ ਪੂਰਨ ਉਮੀਦ ਸੀ ਕਿ ਇੱਥੋਂ ਜਿੱਤ ਜਿੱਤ ਕੇ ਜਾਵਾਂਗੇ। ਮੈਂ ਲੁਧਿਆਣਾ ਵਾਸੀਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਤੁਹਾਡਾ ਕਦੇ ਦੇਣਾ ਨਹੀਂ ਦੇ ਸਕਦੇ। ਤੁਸੀਂ ਮੇਰੇ ਪਾਪਾ ਦਾ ਸੁਪਨਾ, MP ਬਣਨ ਦਾ ਸੁਪਨਾ ਪੂਰਾ ਕੀਤਾ ਤੇ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਂਦੀ ਹਾਂ ਕਿ ਪਾਪਾ ਤੁਹਾਡੇ ਹੱਕਾਂ ਦੀ ਲੜਾਈ ਲੜਨਗੇ ਤੇ ਪਿੱਛੇ ਨਹੀਂ ਹਟਣਗੇ। Thank you very much.
ਦੀ, ਸਾਰੇ ਪੰਜਾਬੀਆਂ ਦੀ, ਜਿੰਨੇ ਦੁਨੀਆ ਭਰ ਤੇ ਬੈਠੇ ਹੈ, ਜਿਨ੍ਹਾਂ ਨੇ ਰਾਜਾ ਜੀ ਨੂੰ ਜਿਤਾਉਣ ਦੇ ਲਈ ਵੋਟਾਂ ਭਾਵੇਂ ਦੂਰ ਬੈਠੇ ਸੀ, ਜਿਵੇਂ ਕੈਂਪੇਨ ਕਰ ਸਕਦੇ ਸੀ, ਭਾਵੇਂ ਉਹਨਾਂ ਨੇ ਫੋਨ ਕਰਕੇ ਵੋਟਾਂ ਕਹੀਆਂ, ਭਾਵੇਂ ਉਹ ਸਪੈਸ਼ਲੀ ਬੜੇ ਲੋਕ ਕੈਨੇਡਾ ਤੋਂ, ਅਮਰੀਕਾ ਤੋਂ ਫਲਾਈ ਕਰਕੇ ਆਏ ਇਸ ਕੈਂਪੇਨ ਦੇ ਵਿੱਚ ਯੋਗਦਾਨ ਪਾਉਣ ਵਾਸਤੇ। ਮੈਂ ਹਰ ਇੱਕ ਆਪਦੀ ਭੈਣ ਦਾ, ਆਪਦੇ ਭਰਾ ਦਾ, ਆਪਦੇ ਬਜ਼ੁਰਗਾਂ ਦਾ, ਇੱਕ ਇੱਕ ਜੀ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਦੀਆਂ ਅਰਦਾਸਾਂ ਦੇ ਵਿੱਚ ਰਾਜਾ ਜੀ ਨੂੰ ਸ਼ਾਮਲ ਕੀਤਾ, ਕੈਂਪੇਨ ਕਰਕੇ ਰਾਜਾ ਜੀ ਨੂੰ ਜਿਤਾਇਆ। ਹਰ ਇੱਕ ਜੀ ਦੀ ਧੰਨਵਾਦੀ ਹਾਂ ਔਰ ਜਿਨ੍ਹਾਂ ਨੇ ਨਹੀਂ ਵੋਟਾਂ ਪਾਈਆਂ, ਮੈਂ ਉਹਨਾਂ ਦੀ ਵੀ ਧੰਨਵਾਦੀ ਹਾਂ। ਜਿਉਂਦੇ ਵਸਦੇ ਰਹੋ
ਕੀ ਲੱਗਦਾ ਜੀ, ਬੱਚਿਆਂ ਨੇ ਵੀ, ਬੇਬੀ ਨੇ ਵੀ, ਗੁੜੀਆ ਨੇ ਨਾਲ ਸਾਡੇ ਸ਼ਾਮਲ ਕੀਤਾ, ਕਿਸ ਤਰ੍ਹਾਂ ਲੱਗ ਰਿਹਾ ਮਿਹਨਤ ਦਾ ਫਲ ਮਿਲਿਆ?
ਜੀ। ਦੇਖੋ, ਮੇਰੇ ਬੱਚੇ ਸ਼ੁਰੂ ਤੋਂ ਹੀ ਇਸ ਤਰ੍ਹਾਂ ਸਾਥ ਦਿੰਦੇ ਹੈ ਤੇ ਮੈਨੂੰ ਬਹੁਤ ਅੱਛਾ ਮਹਿਸੂਸ ਹੁੰਦਾ ਹੈ ਕਿ ਬੱਚੇ ਆਪਦੇ ਇਸ ਫੀਲਡ ਦੇ ਵਿੱਚ ਆਪਦਾ ਯੋਗਦਾਨ ਪਾਉਣ ਦੇ ਲਈ ਹਮੇਸ਼ਾ ਹੀ ਅੱਗੇ ਰਹਿੰਦੇ ਹੈ ਔਰ ਬੱਚੇ ਆਪਦੇ ਫਾਦਰ ਦਾ ਇੰਨਾ ਸਾਥ ਦਿੰਦੇ। ਮੈਂ ਆਪਦੇ ਬੱਚਿਆਂ ਦੀ ਵੀ ਬਹੁਤ ਥੈਂਕਫੁਲ ਹਾਂ, ਆਪਦੀ ਬੇਟੀ ਦੀ, ਆਪਦੇ ਬੇਟੇ ਦੀ ਬਹੁਤ ਬਹੁਤ ਥੈਂਕਫੁਲ ਹਾਂ।
ਸੋ ਇਹ ਤਾਂ ਐਜ਼ ਯੂਜ਼ੁਅਲ ਬਹੁਤ ਅੱਛਾ ਲੱਗ ਰਿਹਾ ਹੈ, ਕਿਉਂਕਿ ਰਾਜਾ ਵੜਿੰਗ ਜੀ, ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ, ਜਿਨ੍ਹਾਂ ਨੇ ਸਿਆਸਤ ਦੇ ਵਿੱਚ ਇੱਕ ਨਵੇਂ ਮੀਲ ਪੱਥਰ ਕਾਇਮ ਕੀਤੇ ਨੇ, ਉਹਨਾਂ ਵਰਗੀ ਸ਼ਖਸੀਅਤ ਲੁਧਿਆਣੇ ਨੂੰ ਨੁਮਾਇੰਦੇ ਦੇ ਤੌਰ ਤੇ ਪਾਰਲੀਮੈਂਟ ਵਿੱਚ ਜਾ ਕੇ ਲੁਧਿਆਣੇ ਦੀ ਨੁਮਾਇੰਦਗੀ ਕਰਨ ਲਈ ਮਿਲੀ ਹੈ। ਇਹ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਨੇ ਚੰਗੇ ਭਾਗਾਂ ਨੂੰ ਸਾਨੂੰ ਇੱਕ ਚੰਗਾ ਉਮੀਦਵਾਰ, ਚੰਗਾ ਲੋਕ ਸਭਾ ਮੈਂਬਰ, ਚੰਗਾ ਪਾਰਲੀਮੈਂਟੇਰੀਅਨ ਦਿੱਤਾ, ਜਿਹੜਾ ਲੁਧਿਆਣੇ ਦੀ ਆਵਾਜ਼ ਨੂੰ ਜਾ ਕੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਵਿੱਚ ਬੁਲੰਦ ਕਰੇਗਾ।
ਸਰ, ਕਿੱਦਾਂ ਲੱਗਦਾ ਵੀ ਆਉਣ ਵਾਲੇ ਸਮੇਂ ਦੀ ਜਿਹੜੀ ਭਾਰਤ ਦੀ ਜਿਹੜੀ ਤਕਰੀਬਨ ਕਾਂਗਰਸ ਦੀ ਸਰਕਾਰ ਸੈਂਟਰ 'ਚ ਬਣੇਗੀ, ਕੁਝ ਜਿਵੇਂ ਕੁਝ ਸੀਟਾਂ ਘੱਟ ਨੇ, ਬਹੁਮਤ ਹੋਏਗੀ ਕੁਛ?
ਦੇਖੋ, ਬਿਲਕੁਲ ਇਹ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਕੇਂਦਰ ਵਿੱਚ ਕਾਂਗਰਸ ਦੀ ਸਰਕਾਰ ਸਥਾਪਿਤ ਹੋ ਸਕਦੀ ਹੈ, ਕਿਉਂਕਿ ਅਸੀਂ ਬਹੁਮਤ ਦੇ ਨੇੜੇ ਤੇੜੇ ਤਾਂ ਹਾਂ, ਔਰ ਜਿਸ ਤਰ੍ਹਾਂ ਦਾ ਮੋਦੀ ਸਰਕਾਰ ਦਾ 10 ਸਾਲ ਦਾ ਕਾਰਜਕਾਲ ਰਿਹਾ ਹੈ, ਮੈਂ ਉਮੀਦ ਕਰਦਾ ਕਿ ਉਹਨਾਂ ਦੇ ਅਲਾਇੰਸ ਪਾਰਟਨਰ ਜਿਹੜੇ ਪਿਛਲੇ ਸਮੇਂ ਦੇ ਵਿੱਚ ਰਹੇ, ਕਾਂਗਰਸ ਪਾਰਟੀ ਦੀਆਂ ਨੀਤੀਆਂ ਤੇ ਕਾਂਗਰਸ ਪਾਰਟੀ ਦੀ ਕਾਰਜਸ਼ੈਲੀ ਨੂੰ ਦੇਖਦੇ ਹੋਏ ਉਹ ਵੀ ਕਾਂਗਰਸ ਪਾਰਟੀ ਨਾਲ ਹੱਥ ਮਿਲਾਉਣ ਤੋਂ ਕੋਈ ਗੁਰੇਜ਼ ਨਹੀਂ ਕਰਨਗੇ।
ਠੀਕ ਹੈ।